ਛੇ ਸਾਲ ਦੇ ਬੱਚੇ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋਈ ਹੈ। ਘਰ ਦੇ ਸਾਹਮਣੇ ਬਣੇ ਟੋਬੇ ਦੇ ਪਾਣੀ 'ਚ ਡੁੱਬਣ ਦੇ ਨਾਲ ਛੇ ਸਾਲ ਦੇ ਬੱਚੇ ਨੇ ਤੜਫ ਤੜਫ ਕੇ ਦਮ ਤੋੜ ਦਿੱਤਾ ਹੈ। ਖੇਡਦਾ ਖੇਡਦਾ ਜਵਾਕ ਘਰੋਂ ਬਾਹਰ ਨਿਕਲਦਾ ਹੈ, ਘਰ ਦੇ ਸਾਹਮਣੇ ਬਣੇ ਟੋਬੇ ਦੇ ਪਾਣੀ ਦੇ ਵਿੱਚ ਜਿਹੜਾ ਹੈ ਛਾਲ ਮਾਰ ਲੈਂਦਾ ਹੈ, ਜਿਸ ਤੋਂ ਬਾਅਦ ਆਪਣੇ ਆਪ ਨੂੰ ਬਚਾਉਣ ਦੀ ਕਾਫੀ ਕੋਸ਼ਿਸ਼ ਕਰਦਾ ਹੈ, ਲੇਕਿਨ ਪਾਣੀ ਦੇ ਅੰਦਰ ਹੀ ਦਮ ਘੁੱਟਣ ਦੇ ਨਾਲ ਛੇ ਸਾਲ ਦੇ ਬੱਚੇ ਦੀ ਮੌਤ ਹੋ ਜਾਂਦੀ ਹੈ। ਇਹ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਆਪਣੇ ਕੰਮਕਾਜ 'ਚ ਲੱਗੇ ਹੁੰਦੇ ਨੇ ਤੇ ਇਸੇ ਦੌਰਾਨ ਛੇ ਸਾਲ ਦਾ ਬੱਚਾ ਖੇਡਦਾ ਖੇਡਦਾ ਘਰੋਂ ਬਾਹਰ ਜਾਂਦਾ ਹੈ। ਇਸੇ ਦੌਰਾਨ ਘਰ ਦੇ ਸਾਹਮਣੇ ਬਣੇ ਟੋਬੇ ਦਾ, ਜਿੱਥੇ ਮੀਂਹ ਟੋਬੇ ਦੇ ਵਿੱਚ ਮੀਂਹ ਦਾ ਪਾਣੀ ਖੜਾ ਹੋਇਆ ਸੀ, ਉਸ ਦੇ ਵਿੱਚ ਛਾਲ ਮਾਰ ਲੈਂਦਾ ਹੈ। ਇਸੇ ਦੌਰਾਨ ਦਮ ਘੁੱਟਣ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰ ਜਦੋਂ ਦੇਖਦੇ ਨੇ ਕਿ ਬੱਚਾ ਘਰ ਦੇ ਵਿੱਚ ਮੌਜੂਦ ਨਹੀਂ ਹੈ, ਤਾਂ ਇਸ ਦੌਰਾਨ ਆਂਢ ਗੁਆਂਢ ਦੇ ਵਿੱਚ ਪਹਿਲਾਂ ਬੱਚੇ ਨੂੰ ਲੱਭਿਆ ਜਾਂਦਾ ਹੈ, ਘਰ ਦੇ ਵਿੱਚ ਲੱਭਿਆ ਜਾਂਦਾ ਹੈ, ਤਾਂ ਜਦੋਂ ਪਿੰਡ 'ਚ ਰੌਲਾ ਪੈ ਜਾਂਦਾ ਹੈ, ਟੋਬੇ ਵੱਲ ਝਾਤ ਮਾਰੀ ਜਾਂਦੀ ਹੈ, ਤਾਂ ਉਸ ਦੌਰਾਨ ਟੋਬੇ ਦੇ ਪਾਣੀ 'ਚੋਂ ਬੱਚੇ ਦੀ ਮ੍ਰਿਤਕ ਦੇਹ ਜਿਹੜੀ ਹੈ ਮਿਲਦੀ ਹੈ, ਜਿਸ ਨੂੰ ਦੇਖ ਕੇ ਮਾਂ ਜਿਹੜੀ ਹੈ ਚੀਕਾਂ ਮਾਰਦੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਆਪਣੇ ਛੇ ਸਾਲ ਦੇ ਪੁੱਤ ਦੀ ਫੋਟੋ ਸੀਨੇ ਦੇ ਨਾਲ ਲਾ ਕੇ ਮਾਂ ਧਾਹਾਂ ਮਾਰ-ਮਾਰ ਰੋ ਰਹੀ ਹੈ। ਮਾਂ ਦੇ ਬੋਲ ਜਿਹੜੇ ਨੇ ਸੁਣ ਕੇ ਕਲੇਜਾ ਚੀਰਿਆ ਜਾਂਦਾ ਹੈ। ਮਾਂ ਜਿਹੜੀ ਹੈ ਕਹਿੰਦੀ ਹੋਈ ਨਜ਼ਰ ਆਉਂਦੀ ਹੈ ਕਿ ਮੇਰੇ ਸੋਹਣੇ ਪੁੱਤ ਨੂੰ, ਲਾਡਲੇ ਪੁੱਤ ਨੂੰ ਮੈਂ ਕਿੱਥੋਂ ਲੱਭ ਕੇ ਲਿਆਵਾਂਗੀ, ਮੇਰਾ ਮਹਿੰਗਾ ਪੁੱਤ, ਮੇਰਾ ਹੀਰਾ ਪੁੱਤ, ਜਿਸ ਨੂੰ ਮੈਂ ਕਿੱਥੋਂ ਲੱਭ ਕੇ ਲਿਆਵਾਂਗੀ। ਧਾਹਾਂ ਮਾਰ-ਮਾਰ ਮਾਂ ਦਾ ਬੁਰਾ ਹਾਲ ਹੋ ਗਿਆ। ਤਸਵੀਰਾਂ ਦੇਖ ਸਕਦੇ ਹੋ, ਬਹੁਤ ਹੀ ਦਰਦਨਾਕ ਜਿਹੜਾ ਹਾਦਸਾ ਇਸ ਪਰਿਵਾਰ ਦੇ ਨਾਲ ਵਾਪਰਿਆ ਹੈ। ਛੇ ਸਾਲ ਦੇ ਬੱਚੇ ਦੀ ਟੋਬੇ ਦੇ ਪਾਣੀ 'ਚ ਡੁੱਬਣ ਦੇ ਨਾਲ ਦਰਦਨਾਕ ਤਰੀਕੇ ਦੇ ਨਾਲ ਮੌਤ ਹੋਈ ਹੈ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿੱਥੇ ਮਾਂ ਬੇਸੁੱਧ ਹੋ ਗਈ ਹੈ। ਮਾਂ ਦੀ ਹਾਲਤ ਦੇਖਿਆ ਨਹੀਂ ਜਾ ਰਹੀ। ਮਾਂ ਦੀ ਹਾਲਤ ਬਹੁਤ ਜ਼ਿਆਦਾ ਇਸ ਵਕਤ ਖਰਾਬ ਹੈ, ਜਿਸਨੇ ਆਪਣਾ ਛੇ ਸਾਲ ਦਾ ਬੱਚਾ ਗੁਆਇਆ ਹੋਵੇ। ਛੇ ਸਾਲ ਦਾ ਬੱਚਾ ਜਿਹੜਾ ਹੈ ਉਸਦਾ ਮੌਤ ਨੂੰ ਮੌਤ ਦੇ ਮੂੰਹ 'ਚ ਚੱਲ ਗਿਆ ਹੋਵੇ, ਉਸ ਮਾਂ ਦੇ ਜਿਹੜਾ ਹੈ ਮਾਂ ਤੇ ਕੀ ਬੀਤੇਗੀ। ਇਹ ਤਸਵੀਰਾਂ ਬਹੁਤ ਹੀ ਮੰਦਭਾਗੀਆਂ ਨੇ, ਬਹੁਤ ਹੀ ਮੰਦਭਾਗੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਫਿਰੋਜ਼ਪੁਰ ਤੋਂ, ਜਿੱਥੇ ਕਿ ਛੇ ਸਾਲ ਦੇ ਬੱਚੇ ਦੀ ਟੋਬੇ ਦੇ ਪਾਣੀ ਦੇ ਵਿੱਚ ਡੁੱਬਣ ਦੇ ਨਾਲ ਮੌਤ ਹੋਈ ਹੈ। ਮੌਤ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਹੈ ਦੇਖੀ ਜਾ ਰਹੀ ਹੈ। ਮਾਂ ਦਾ ਰੋ ਰੋ ਕੇ ਬੇਹੱਦ ਬੁਰਾ ਹਾਲ ਹੈ। ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਵਿੱਚ ਪਾਣੀ ਦੀ ਨਿਕਾਸੀ ਵਾਸਤੇ ਬਣੇ ਟੋਬੇ ਦੇ ਵਿੱਚ ਛੇ ਸਾਲ ਦੇ ਬੱਚੇ ਦੀ ਡੁੱਬਣ ਦੇ ਨਾਲ ਮੌਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਜਿਹੜਾ ਹੋ ਗਿਆ। ਮਾਂ ਬੇਸੁੱਧ ਹੋ ਗਈ ਹੈ। ਧਾਹਾਂ ਮਾਰ-ਮਾਰ ਕੇ ਰੋਂਦੀ ਹੋਈ ਮਾਂ ਜਿਹੜੀ ਹੈ ਪੁੱਤ ਦੀ ਫੋਟੋ ਨੂੰ ਕਾਲਜੇ ਦੇ ਨਾਲ ਲਾ ਕੇ ਰੋਂਦੀ ਜਿਹੜੀ ਮਾਂ ਨਜ਼ਰ ਆ ਰਹੀ ਹੈ।
ਆ ਮੈਨੂੰ ਨਹੀਂ ਲੱਭਣਾ ਮੇਰਾ ਪੁੱਤਰ, ਆ ਮੇਰੇ ਲਾੜਿਆ ਬੱਚਿਆ ਵੇ, ਵੇ ਮੈਂ ਤੈਨੂੰ ਕਿੱਥੋਂ ਪਾਲਾਂਗੀ?
ਆ ਮੇਰੇ ਮਹਿੰਗਿਆ ਪੁੱਤਰਾ ਵੇ, ਮੈਂ ਤੈਨੂੰ ਕਿੱਥੋਂ ਭਾਲਾਂ? ਆ ਮੇਰੇ ਆ ਮੇਰਾ ਪੁੱਤਰ ਲੈ ਗਿਆ ਮੁਲਕੋਂ, ਆ ਮੇਰਾ ਪੁੱਤਰ ਲੈ ਗਿਆ। ਆ ਮੁਲਕੋਂ ਮੇਰਾ ਪੁੱਤਰ ਡੁੱਬ ਕੇ ਮੁੱਕ ਗਿਆ, ਮੇਰਾ ਗਲਾ ਲਏਗਾ ਰੱਬ ਘਾਟ। ਆ ਮੈਂ ਆ ਮੇਰਾ ਜਿਗਰ ਦਾ ਟੁਕੜਾ ਲਏਗਾ ਰੱਬ ਲੈ ਗਿਆ। ਆ ਮੇਰੇ ਲਾੜਿਆ ਬੱਚਾ, ਆ ਮੇਰੇ ਲਾੜਿਆ।